ਬਠਿੰਡਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਆਪਾ ਗੁਜਤਿੰਦਰ ਪੱਲਾ ਦੇ ਵੱਲੋਂ ਵੱਖ-ਵੱਖ ਵਿਦਿਅਕ ਅਦਾਰਿਆਂ ਦੇ ਵਿਦਿਆਰਥੀਆਂ ਦੇ ਡਰਾਇੰਗ ਮੁਕਾਬਲੇ ਕਰਵਾਏ ਗਏ ਜਿਸ ਦੇ ਵਿੱਚ ਵਿਦਿਆਰਥੀਆਂ ਨੇ ਪੰਜਾਬ ਦੇ ਬਠਿੰਡਾ ਨੂੰ ਦਰਸਾਉਂਦੀਆਂ ਤਸਵੀਰਾਂ ਦੀ ਆਕਰਸ਼ਕ ਡਰਾਇੰਗ ਕੀਤੀ ਗਈ ਜਿਸ ਤੋਂ ਬਾਅਦ ਬੱਚਾ ਨੂੰ ਡਰਾਇੰਗ ਪ੍ਰਤੀ ਉਤਸ਼ਾਹਿਤ ਕਰਨ ਦੇ ਲਈ ਸਨਮਾਨਿਤ ਵੀ ਕੀਤਾ ਗਿਆ ਇਸ ਦੌਰਾਨ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਪੱਲਾ ਨੇ ਦੱਸਿਆ ਕਿ ਅਕਸਰ ਸਰਕਾਰਾਂ بڑے ਦਾਅਵੇ ਕਰਦੀਆਂ ਹਨ ਪਰ ਅਸਲ ਦੇ ਵਿੱਚ ਲੀਡਰ ਉਹੀ ਹੁੰਦਾ ਹੈ ਜੋ ਲੋਕਾਂ ਦੇ ਵਿੱਚ ਵਿਚਰ ਕੇ ਦੇਖੋ ਵਿਕਦੇ ਲਈ ਕਾਰਜ ਕਰਦਾ ਹੈ ਆਹ ਦੇਖੋ ਵਿਕਦੇ ਲਈ ਕਾਰਜ ਕਰਦਾ ਹੈ ਪੱਲਾ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਵਕਵਾ ਵਿਦਿਆਕ ਅਧਾਰਿਆਂ ਦੇ ਵਿਦਿਆਰਥੀਆਂ ਨੂੰ ਡਰਿੰਕ ਕਾਫੀ ਕ ਟਿਸ਼ਨ ਦੇ ਲਈ ਸੱਦਿਆ ਗਿਆ ਸੀ ਜਿਸ ਵਿੱਚ ਬੱਚਿਆਂ ਨੇ ਮਰਮੋਹਕ ਡਰਿੰਕ ਕੀਤੀ ਜਿਸ ਵਿੱਚ ਮੇਰਾ ਬਠਿੰਡਾ ਮੇਰਾ ਮਾਣ ਸਲੋਗਨ ਬਠਿੰਡਾ ਦਾ ਇਤਿਹਾਸਿਕ ਕਿਲਾ ਮੁਬਾਰਕ ਅਤੇ ਹੋਰ ਪੰਜਾਬ ਦੀਆਂ ਖੇਡਾਂ ਅਤੇ ਕੁਦਰਤ ਨੂੰ ਬਚਾਉਣ ਦੇ ਸਲੋਗਨ ਦੇ ਨਾਲ ਆਕਰਸ਼ਕ ਡਰਾਇੰਗ ਕੀਤੀ ਅਜਿਹੀ ਉਪਰਾਲੇ ਦੇ ਨਾਲ ਬੱਚੇ ਆਪਣੀ ਕਲਾ ਨੂੰ ਹੋਰ ਜ਼ਿਆਦਾ ਉਭਾਰ ਕੇ ਪੰਜਾਬ ਅਤੇ ਦੇਸ਼ ਦਾ ਨਾ ਰੋਸ਼ਨ ਕਰਨਗੇ ਅਤੇ ਮਾੜੇ ਕੰਮਾਂ ਤੋਂ ਦੂਰ ਰਹਿਣਗੇ ਇਸੇ ਮਕਸਦ ਦੇ ਲਈ ਇਹ ਡਰਾਇੰਗ ਕੰਪੀਟੀਸ਼ਨ ਕਰਵਾਇਆ ਗਿਆ ਹੈ ਜੀ ਸਰ ਇਹ ਕਹਿਣਾ ਚਾਹੁੰਦੇ ਹਾਂ ਅੱਜ ਬੱਚੇ ਜਿਹੜੇ ਵਕਵਾ ਕਾਲਜ ਦੇ ਆਏ ਨੇ ਪੇਂਟਿੰਗ ਤਿਆਰ ਕਰ ਰਹੇ ਨੇ ਕਿ ਇਹਨਾਂ ਦਾ ਕੈਂਪ ਹੈਗਾ ਇਹ ਪਹਿਲੀ ਵਾਰ ਹੈ ਇਹ ਪਹਿਲੇ ਕੈਂਪਸ ਸਾਡੇ ਅਪਰਾਲਾ ਇੰਪਰੂਵਮੈਂਟ ਚਾਸ ਬਖਣ ਦਾ ਆਮ ਤੌਰ ਤੇ ਲੀਡਰ ਸਟੇਜਾਂ ਤੇ ਗੱਲਾਂ ਕਰਦੇ ਹੁੰਦੇ ਤੇ ਲੀਡਰ ਕ ਸਟੇਜ ਤੋਂ ਉਤਰ ਜਾ ਤੇ ਕੰਮ ਆਇਆ ਤੇ ਗਿਆ ਕਾਹਨ ਲੋਕ ਲੀਡਰਾਂ ਤੇ ਵਿਸ਼ਵਾਸ ਨਹੀਂ ਕਰਦੇ ਲੀਡਰਾਂ ਵੱਲ ਇਹ ਗੱਲ ਚੱਲ ਰਹੀ ਵੀ ਇਹ ਗੱਪ ਮਾਰਦੇ ਨੇ ਪਰ ਅਸੀਂ ਅਮਲੀ ਜਾਮਾ ਪਹਿਨ ਆਇਆ ਸਾਡੇ ਬੱਚਿਆਂ ਨੂੰ ਸਾਡੇ ਸੋਚ ਨੂੰ ਅਸੀਂ ਮੰਨਦੇ ਆ ਕਿ ਇਹ ਸਾਡੇ ਜਿਹੜੇ ਬੱਚੇ ਆ ਅੱਜ ਦਾ ਬੱਚਾ ਸਾਡਾ ਕੱਲ ਦਾ ਨੇਤਾ ਬੱਚੇ ਸਾਡਾ ਫਿਊਚਰ ਆ ਬੱਚਿਆਂ ਕਰਕੇ ਸਾਡਾ ਪੰਜਾਬ ਆ ਬੱਚਿਆਂ ਕਰਕੇ ਸਾਡਾ ਰੰਗਲਾ ਪੰਜਾਬ ਆ ਸੋ ਅੱਜ ਸਾਡੇ ਸ਼ਹਿਰ ਦੀਆਂ ਵੱਖ-ਵੱਖ ਵਿਦਿਅਕ ਸੰਸਥਾਵਾਂ ਉਹਨਾਂ ਵਿੱਚੋਂ 60 ਬੱਚੇ ਉਹ ਅਸੀਂ ਇੱਥੇ ਬੁਲਾਏ ਆ ਜਿਹੜੇ ਕਲਾ ਦੀ ਵਿਸ਼ੇਸ਼ ਮੁਹਾਰਤ ਰੱਖਦੇ ਆ ਜਿਹੜੇ ਡਰਾਇੰਗ ਦੀ ਵਿਸ਼ੇਸ਼ ਮੁਹਾਰਤ ਰੱਖਦੇ ਆ ਸੋ ਅੱਜ ਜਣ ਦਾ ਅਸੀਂ ਡਿਜ਼ਾਈਨ ਕੰਪੀਟੀਸ਼ਨ ਕਰਾਇਆ ਉਹਦੇ ਵਿੱਚ ਵੱਖ-ਵੱਖ ਵਿਸ਼ੇ ਦਿੱਤੇ ਨੇ ਜਿਵੇਂ ਸਾਡਾ ਬਟੰਡਾ ਸਾਡਾ ਮਾਨ ਬੇਟੀ ਬਚਾਓ ਬੇਟੀ ਪੜ੍ਹਾਓ ਰੋਕ ਖਾਨਾ ਤਾਂ ਮਨੁੱਖ ਖਾਨਾ ਜਾਲ ਹੈ ਤਾਂ ਜੀਵਨ ਹੈ ਪੰਜਾਬ ਦੀਆਂ ਵਿਰਾਸਤੀ ਖੇਡਾਂ ਸੋ ਇਹਨਾਂ ਵਿਸ਼ਾ ਤੇ ਵੱਖ-ਵੱਖ ਪੇਂਟਿੰਗਸ ਸਲੋਗਨ ਬਣਾ ਰਹੇ ਨੇ ਔਰ ਜਿਹੜੀਆਂ ਪੇਂਟਿੰਗਸ ਮੁਕਾਬਲੇ ਦੇ ਵਿੱਚ ਆਉਣਗੀਆਂ ਉਹਨਾਂ ਨੂੰ ਅਸੀਂ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਉੱਥੇ ਪ੍ਰਦਰਸ਼ਿਤ ਕਰਾਂਗੇ ਉਹਨਾਂ ਨੂੰ ਬਣਾਵਾਂਗੇ ਉਹਨਾਂ ਨੂੰ ਸਜਾਵਾਂਗੇ ਤੇ ਜੋ ਇਹਨਾਂ ਦੀ ਕਲਾ ਹੈ ਉਹ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ ਜੋ ਇਹਨਾਂ ਦੀ ਕਲਾ ਹੈ ਜੋ ਇਹਨਾਂ ਦੇ ਵਿੱਚ ਗੁਣਾ ਹੈ ਉਸ ਕਲਾ ਦੇ ਨਾਲ ਉਸ ਗੁਣ ਗੁਣ ਦੇ ਨਾਲ ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਾਂਗੇ ਸ਼ਹਿਰ ਨੂੰ ਖੂਬਸੂਰਤ ਬਣਾਵਾਂਗੇ ਸ਼ਹਿਰ ਨੂੰ ਸੋਹਣਾ ਤੇ ਸੁਨੱਖਾ ਬਣਾਵਾਂਗੇ ਅੱਛਾ ਇਹ ਕਈ ਬੱਚਿਆਂ ਵਿੱਚ ਤੁਸੀਂ ਕਲਾ ਦੀ ਗੱਲ ਕੀਤੀ ਹੈ ਗੁਣ ਵੀ ਹੁੰਦੇ ਆ ਕਲਾ ਵੀ ਹੁੰਦੀ ਆ ਪਰ ਉਹ ਬੱਚੇ ਕਈ ਵਾਰ ਪੜ ਨਹੀਂ ਸਕਦੇ ਕਿਸੇ ਗਰੀਬੀ ਕਾਰਨ ਰਹਿ ਜਾਂਦੇ ਨੇ ਕੀ ਮੈਸੇਜ ਹੈ ਤੁਹਾਡਾ ਇਹ ਸਾਰੇ ਬੱਚੇ ਗੁਣਵਾਨ ਆ ਜੀ ਸਾਰੇ ਬੱਚੇ ਆ ਜਿਹੜੇ ਹੈਗੇ ਆ ਪੜ੍ਹੇ ਲਿਖਿਆ ਕਿਉਂਕਿ ਬੱਚਿਆਂ ਨੇ ਪ੍ਰਿੰਸੀਪਲ ਸਾਹਿਬਾਨ ਨੇ ਚੁਣ ਕੇ ਭੇਜਿਆ ਵੀ ਇਹ ਜਿਹੜੇ ਸਾਡੇ ਸਕੂਲ ਦੇ ਸਾਡੇ ਕਾਲਜ ਦੇ ਛੇ ਬੱਚੇ ਆ ਇਹ ਕਲਾ ਦੀ ਜਿਹੜੇ ਡਰਾਇੰਗ ਦੀ ਵਿਸ਼ੇਸ਼ ਮਹਾਰਤ ਰੱਖਦੇ ਆ ਸੋ ਜਿਵੇਂ ਸੂਬੇ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਕਹਿੰਦੇ ਆ ਕਿ ਸਾਡੇ ਬੱਚਿਆਂ ਦੇ ਵਿੱਚ ਸਾਡੇ ਵਿਦਿਆਰਥੀਆਂ ਦੇ ਵਿੱਚ ਸਾਡੇ ਨੌਜਵਾਨਾਂ ਦੇ ਵਿੱਚ ਸਾਡੇ ਪੰਜਾਬੀਆਂ ਦੇ ਵਿੱਚ ਬਹੁਤ ਵੱਡਾ ਟੈਲੈਂਟ ਆ ਸਮਾਜਸਗਰ ਦੀ ਮੰਗ ਕਰਦਾ ਹੈ ਕਿ ਅਸੀਂ ਇਸ ਟੈਲੈਂਟ ਨੂੰ ਕਿੱਧਰ ਲੈ ਕੇ ਜਾਣੇ ਆ ਅਸੀਂ ਇਹਨਾਂ ਨੂੰ ਮਸ਼ੀਨਾਂ ਵਾਲੇ ਪਾਸੇ ਲੈ ਕੇ ਜਾਣੇ ਆ ਅਸੀਂ ਇਹਨਾਂ ਨੂੰ ਗੈਂਗਸਟਰ ਵਾਲੇ ਪਾਸੇ ਲੈ ਕੇ ਜਾਣੇ ਆ ਅਸੀਂ ਇਹਨਾਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਜਾਣੇ ਆ ਅਸੀਂ ਇਹਨਾਂ ਨੂੰ ਸਹਿਤ ਵਾਲੇ ਪਾਸੇ ਲੈ ਕੇ ਜਾਣੇ ਆ ਅਸੀਂ ਇਹਨਾਂ ਨੂੰ ਕਲਾ ਵਾਲੇ ਪਾਸੇ ਲੈ ਕੇ ਜਾਣਾ ਫੈਸਲਾ ਸਰਕਾਰਾਂ ਨੇ ਕਰਨਾ ਹੁੰਦਾ ਫੈਸਲਾ ਆਗੂਆਂ ਨੇ ਕਰਨਾ ਹੁੰਦਾ ਸੋ ਅਸੀਂ ਕੋਸ਼ਿਸ਼ ਕੀਤੀ ਆ ਉਦਮ ਕੀਤਾ ਅਪਰਾਧਾ ਕੀਤਾ ਇਹਨਾਂ ਕਲਾਕਾਰ ਬੱਚਿਆਂ ਨੂੰ ਇੱਕ ਮੌਕਾ ਦੇਣ ਦਾ ਇਹਨਾਂ ਦੀ ਹੌਸਲਾ ਅਪਜਾਈ ਕਰਨ ਦਾ ਇਹਨੂੰ ਉਤਸ਼ਾਹਿਤ ਕਰਨ ਦਾ ਕਿ ਤੁਸੀਂ ਅੱਗੇ ਵਧੋ ਅਸੀਂ ਤੁਹਾਡੇ ਨਾਲ ਆ ਤੁਸੀਂ ਅੱਗੇ ਵਧੋ ਸਾਡਾ ਸਹਿਯੋਗ ਤੁਹਾਡੇ ਨਾਲ ਆ ਸੋ ਮੈਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਸਾਰੇ ਬੱਚੇ ਬਹੁਤ ਤਨੋਂ ਮਨੋਂ ਮਿਹਨਤ ਨਾਲ ਪੇਂਟਿੰਗਸ ਬਣਾ ਰਹੇ ਨੇ ਔਰ ਸਾਰਿਆਂ ਦੇ ਪੇਂਟਿੰਗਸ ਬਹੁਤ ਖੂਬਸੂਰਤ ਨੇ ਸਾਰੇ ਬੱਚੇ ਮਿਹਨਤੀ ਆ ਸਾਰਨੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਆ ਸਾਰਿਆਂ ਦੇ ਲਈ ਇਹ ਅਸੀਂ ਅਰਦਾਸ ਬੇਨਤੀ ਕਰਦੇ ਆ ਕਿ ਇਹ ਬੱਚੇ ਆਪਣੇ ਬੱਚਿਆਂ ਦਾ ਆਪਣੇ ਮਾਪਿਆਂ ਦਾ ਆਪਣੇ ਅਧਿਆਪਕਾਂ ਦਾ ਆਪਣਾ ਨਾਮ ਜਿਹੜਾ ਹੈਗਾ ਉਹ ਰੌਸ਼ਨ ਕਰਨਗੇ